ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh TV channel ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਮੈਂ ਆਪਣੇ ਪਿੰਡ ਔਲਖ ਤੋਂ ਬਣਾ ਰਿਹਾ, ਜ਼ਿਲ੍ਹਾ ਜਿਹੜਾ ਫਰੀਦਕੋਟ ਲੱਗਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੂਜਾ ਸੂਆ ਸੂਣ ਵਾਲੀ ਵਹਿੜ ਦਿਖਾਉਣੀ ਹੈ। ਇੱਕ ਵਾਰੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ। ਜਿਹੜਾ ਛੋਟਾ ਛੋਟਾ ਵਹਿੜ ਦਾ ਸਿੰਗ ਹੈ ਤੇ ਸਾਫ ਸੁਥਰੀ ਵਹਿੜ ਬਹੁਤ ਹੈ, ਠੰਡੀ ਸੀਲ ਹੈ, ਝੋਲੀ ਵਾਲੀ ਵੱਛੀ ਹੈ। ਹਜੇ ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਹੈ ਤੇ ਪਹਿਲੇ ਸੂਏ ਵੀਰ ਦੱਸਦਾ ਵੀ ਇਹਨੇ 16-17 ਲੀਟਰ ਦੁੱਧ ਪਾਇਆ। ਤੇ ਥਣ ਲੇਵਾ ਵੇਖ ਸਕਦੇ ਹੋ ਤੁਸੀਂ, ਹਜੇ ਕਾਫੀ ਜਿਹੜੀ ਵਹਿੜ ਕੱਚੀ ਹੈ ਇੱਕ ਹਫ਼ਤੇ ਦੀ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਤੁਹਾਨੂੰ ਵਹਿੜ ਜਿਹੜੀ ਤੋਰ ਕੇ ਵੀ ਦਿਖਾਵਾਂਗੇ। ਇੱਕ ਵਾਰੀ ਤੁਸੀਂ ਥਣ ਹਵਾਨੇ ਦੀ ਜੱਜਮੈਂਟ ਫੇਰ ਕਰ ਲਓ, ਸਾਫ਼ ਥਣ ਹਵਾਨੇ ਦੀ ਤੇ ਪੂਰੇ ਚੰਗੇ ਗੋਲ ਵਹਿੜ ਹੈ, ਚੰਗਾ ਕੱਦ ਹੈ। ਤੇ ਹੁਣ ਤੁਹਾਨੂੰ ਵਹਿੜ ਆਪਾਂ ਤੋਰ ਕੇ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਵਿੱਚ ਆਪਾਂ ਰੇਟ ਵੀ ਬਾਈ ਤੋਂ ਪੁੱਛ ਲਾਂਗੇ। ਕੇਰਾਂ ਤੁਸੀਂ ਇੱਕ ਵਾਰੀ ਵਹਿੜ ਨੂੰ ਨਿਗਾਹ ਮਾਰ ਲਓ ਤੇ ਫਿਰ ਆਪਾਂ ਵਹਿੜ ਨੂੰ ਤੋਰ ਕੇ ਵਿਖਾਉਣੇ ਆ। ਦੇਖ ਸਕਦੇ ਆ, ਬਹੁਤ ਚੰਗੀ ਵਹਿੜ ਹੈ, ਰਾਜੀ ਹੈ। ਤੋਰ ਦੋਸਤੋ, ਹੁਣ ਤੁਸੀਂ ਵਹਿੜ ਤੁਰਦੀ ਚੈੱਕ ਕਰ ਸਕਦੇ ਹੋ। ਲੇਵਾ ਲੂਆ ਬਹੁਤ ਚੰਗਾ, ਥਣ ਹਵਾਨੇ ਦੀ ਪੂਰੀ ਸਾਫ਼ ਹੈ। ਤੋਰ ਚੈੱਕ ਕਰੋ ਵਹਿੜ ਦੀ। ਇੱਕ ਹਫ਼ਤਾ ਬਾਈ ਦੇ ਦੱਸਣ ਮੁਤਾਬਕ ਵਹਿੜ ਨੇ ਸੂਣ ਦੇ ਵਿੱਚ ਲੈ ਜਾਣਾ। ਬੰਨ੍ਹ ਦੀਂ ਬਈ।
ਲੇਵਾ ਲੈ ਕੇ ਬੈਠਾ ਨਹੀਂ ਜਾਂਦਾ।
ਤੇ ਲੇਵਾ ਬਾਈ ਦੱਸਦਾ ਵੀ ਪੂਰਾ ਵੱਡਾ ਕਰਦੀ ਹੈ ਫੁੱਲ ਤੇ 16-17 ਲੀਟਰ ਦੀ ਜਿਹੜੀ ਇਹ ਮਾਲਕਣ ਹੈ, ਪਹਿਲੇ ਸੂਏ ਇੰਨਾ ਦੁੱਧ ਦਿੱਤਾ। ਤੇ ਬਾਕੀ ਲੇਵਾ ਵੀ ਜਿਹੜੀ ਦੱਸਦਾ ਹੀ ਵੀ ਇੰਨਾ ਦੁੱਧ ਬੜੇ ਆਰਾਮ ਨਾਲ ਪਾ ਦੂਗੀ। ਬਸ ਬੰਨ੍ਹ ਦੀਂ ਬਈ। ਬਾਕੀ ਠੰਡੀ ਸੀਲ ਦੋਸਤੋ ਤੁਸੀਂ ਦੇਖ ਹੀ ਸਕਦੇ ਆ, ਤੁਰਦੀ ਬਹੁਤ ਸਲੋ ਹੈ ਵਹਿੜ, ਛੋਟਾ ਛੋਟਾ ਸਿੰਗ ਹੈ। ਤੇ ਸਾਰਾ ਜਿਹੜਾ ਰੇਟ ਵੀ ਆਪਾਂ ਵੀਡੀਓ 'ਚ ਹੀ ਕਰਾ ਦੇਣਾ ਬਾਈ ਤੋਂ ਤੇ ਮਾਣ ਤਾਨ ਜਿਹੜਾ ਤੁਹਾਡਾ ਮੌਕੇ ਤੇ ਕਰਾ ਦਿਆਂਗੇ। ਇੱਕ ਵਾਰੀ ਬਾਈ ਰੇਟ ਦੱਸ ਦਿਓ ਕੀ ਹੈ ਵਹਿੜ ਦਾ।
ਰੇਟ 65,000।
65,000 ਵੀ ਤੇ ਮੌਕੇ ਤੇ ਹੋ ਜੂ ਬਾਈ ਆਏਗਾ?
ਮਾਣ ਤਾਣ ਹੋ ਜੂਗਾ।
ਕਿੰਨੇ ਦੇ ਦਿਆਂਗੇ ਬਾਈ ਲਾਸਟ ਆਪਾਂ? ਵੀਡੀਓ 'ਚ ਹੀ ਦੱਸ ਦੇ ਬਾਈ ਯਾਰ।
60,000 ਦੀ ਵੱਛੀ ਦੇ ਦੇ।
60,000 ਦੀ। ਦੋਸਤੋ, 60,000 ਦੀ ਬਾਈਆਂ ਦਾ ਵਹਿੜ ਦੇ ਦਿਆਂਗੇ ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾਵਾਂਗੇ, ਲਗਾਤਾਰ ਚੱਲਦਾ ਰਹੂਗਾ, ਤੁਸੀਂ ਕਾਲ ਕਰ ਸਕਦੇ ਆ। ਤੇ ਬਾਕੀ 65,000 ਬਾਈ ਨੇ ਡਿਮਾਂਡ ਕੀਤੀ ਤੇ ਬਾਈਆਂ ਦਾ ਆਪਾਂ 60,000 ਦੀ ਦੇ ਦੇਣੀ ਹੈ। ਤੇ ਜੇ ਕਿਸੇ ਵੀਰ ਦੇ ਪਸੰਦ ਆਵੇ, ਕਾਲ ਤੁਸੀਂ ਕਰਨੀ ਹੈ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਜੁੜੇ ਰਹੋ ਆਪਣੇ ਚੈਨਲ Aulakh TV ਦੇ ਨਾਲ।